ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਇਹ ਤਿੱਤਰ ਨਾ ਬੋਲਦਾ ਹੈ। ਸੋ ਬਾਣੀਆ ਕਹਿੰਦਾ ਐ ਬੋਲਦਾ ਹੈ। ਸੋ ਜ਼ਿਮੀਂਦਾਰ ਕਹਿੰਦਾ ਐ ਬੋਲਦਾ ਹੈ। ਸੋ ਪਹਿਲਵਾਨ ਕਹਿੰਦਾ, ਇਹ ਕਹਿੰਦਾ ਯੋਗਾ ਕਰ, ਕਸਰਤ ਕਰ, ਭੱਜ ਨੱਸ ਕਰ, ਕਿਉਂਕਿ ਉਹਦੀ ਬੋਲੀ ਬਹੁਤ ਪਿਆਰੀ ਹੁੰਦੀ ਹੈ। ਗੁਰਬਾਣੀ 'ਚ ਵੀ ਇਹ ਜਾਨਵਰਾਂ, ਪਸ਼ੂਆਂ ਦੇ, ਕੀੜੀ ਤੋਂ ਲੈ ਕੇ ਹਾਥੀ ਤੱਕ ਉਹਨਾਂ ਦੀਆਂ ਉਦਾਹਰਨਾਂ ਦੇ ਦੇ ਕੇ ਸਮਝਾਇਆ ਹੈ। ਸੋ ਸਾਰਾ ਗਿਆਨ ਸਾਨੂੰ ਮਨੁੱਖਤਾ ਨੂੰ ਹੈ। ਪਰਮੇਸ਼ਰ ਨੇ ਵੀ ਸਾਰੀ ਰਚਨਾ ਇੱਕ ਘਟ 84 ਲੱਖ ਜੂਨ ਸਾਨੂੰ ਸਮਝਾਉਣ ਲਈ ਬਣਾਈ ਹੈ। ਅਸੀਂ ਬੰਦੇ ਨਹੀਂ ਹਾਂ, ਬੰਦਗੀ ਕਰਨੀ ਹੈ। ਸੋ ਹੈ ਪਸ਼ੂ ਹੀ ਹਾਂ, ਦੋ ਲੱਤਾਂ ਵਾਲੇ, ਸਿੰਗਾਂ ਵਾਲੇ, ਪੂਛਾਂ ਵਾਲੇ। ਸੋ ਪਰ ਥੋੜ੍ਹੀ ਜਿਹੀ ਕੁਆਲਿਟੀ ਵਧੀਆ ਹੈ। ਇਹ ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਸੋ ਜੇ ਗੁਣਾਂ ਵਾਲਾ ਮਿਲਦਾ, ਹਰੀ ਮਿਲਦਾ, ਹਰੀ ਸਾਰਿਆਂ ਨੂੰ ਹਰਿਆ ਭਰਿਆ ਕਰਨ ਵਾਲਾ ਹੈ। ਉਹ ਆਇਆ ਹੋਇਆ ਹੈ। ਵੇਖਣ ਵਾਲੀ ਅੱਖ ਚਾਹੀਦੀ ਹੈ। ਇਹ ਜੋ ਇਹ ਚਾਰ ਦੁੱਖ ਹਨ, ਵੱਡੀਆਂ ਚੋਟਾਂ ਹਨ। ਸੋ ਇਹ ਜਾਣ ਪਛਾਣ ਕਰਨੀ ਪਏਗੀ। ਵਾਸ਼ਨਾ, ਹੰਕਾਰ, ਲੋਭ। ਅਸੀਂ ਕਿਸੇ ਨੂੰ ਜਾਣਦੇ ਹਾਂ, ਉਹਦੇ ਚਿਹਰੇ ਤੋਂ ਜਾਣਦੇ ਹਾਂ, ਉਹਦਾ ਨਾਮ ਜਾਣਦੇ ਹਾਂ। ਸੋ ਉਹਦੇ ਪਰਿਵਾਰ, ਉਹਦੀ ਜਾਇਦਾਦ, ਉਹਦੇ ਮਾਤਾ ਪਿਤਾ ਨੂੰ, ਫਿਰ ਥੋੜ੍ਹਾ ਜਿਹਾ ਉਹਦੇ ਸੰਗਤ ਕੀਤੀ, ਉਹ ਕੀ ਕਿਰਤ ਕਰਦਾ ਹੈ, ਕੀ ਖਾਂਦਾ ਹੈ, ਉਹ ਜਾਣਦੇ ਹਾਂ। ਪਰ ਜਿਹੜੀ ਮੂਲ ਸਮੱਸਿਆ ਹੈ, ਮੂਲ ਦੁੱਖ ਹੈ, ਉਹ ਸਾਰੇ ਦੇਸਾਂ ਦਾ ਇੱਕੋ ਹੀ ਹੈ। ਜਾਤ ਵੱਖਰੀ ਵੱਖਰੀ ਹੋ ਸਕਦੀ ਹੈ, ਮਜ਼ਹਬ, ਰੰਗ, ਰੂਪ, ਨਸਲ, ਪਰ ਮੂਲ ਦੁੱਖ ਇੱਕੋ ਹੀ ਹੈ ਸਾਰਿਆਂ ਦਾ। ਵਾਸ਼ਨਾ, ਹੰਕਾਰ, ਲੋਭ, ਇਹ ਸਾਰੇ ਦੇਸਾਂ ਦੀ ਸਮੱਸਿਆ ਹੈ।
ਅਨੁਭਵ ਗਿਆਨ। ਸੋ ਨਾਮ ਕੀ ਹੈ? ਸੋ ਅਸੀਂ ਸਾਰੇ ਮਨੁੱਖ ਹਾਂ। ਇਹ ਮੂਲ ਸਮੱਸਿਆ, ਮੂਲ ਦੁੱਖ, ਜਾਤ ਵੱਖਰੀ ਵੀ ਹੋ ਸਕਦੀ ਹੈ, ਰੰਗ ਰੂਪ ਵੱਖਰੇ ਹੋ ਸਕਦੇ ਹਨ, ਮਜ਼ਹਬ, ਨਸਲ, ਸੋ ਚਿਹਰੇ, ਅੰਗੂਠੇ ਦੇ ਚਿੰਨ੍ਹ, ਸਾਰਾ ਕੁਝ ਵੱਖਰਾ ਹੋ ਸਕਦਾ ਹੈ, ਪਰ ਮੂਲ ਸਮੱਸਿਆ, ਮੂਲ ਦੁੱਖ ਸਾਰਿਆਂ ਦਾ ਇੱਕੋ ਹੀ ਹੈ, ਸਾਰੇ ਦੇਸ਼ਾਂ ਦਾ। ਸੋ ਕਹਿੰਦੇ ਕਾਨੂੰਨ ਸਜ਼ਾ ਦੇਗਾ ਜੋ ਅਪਰਾਧ ਕਰੇਗਾ, ਜਿਹਨੂੰ ਕਾਨੂੰਨ ਨੇ ਸਜ਼ਾ ਦੇਤੀ। ਸੋ ਕਹਿੰਦੇ, "ਇਹ ਨਾ ਬੋਲ, ਤੂੰ ਕਾਨੂੰਨ ਦੇ ਵਿਰੁੱਧ ਬੋਲ ਰਿਹਾ ਹੈ।" ਚਲੋ, ਇੱਕ ਨੇ ਕਾਨੂੰਨ ਦੀ ਉਲੰਘਣਾ ਕਰਤੀ, ਸੋ ਉਹਨੇ ਕਿਸੇ ਦੀ ਜਾਨ ਲੈ ਲਈ, ਅਪਰਾਧ ਬਣ ਗਿਆ, ਦੋਸ਼ ਬਣ ਗਿਆ, ਫਿਰ ਕਾਨੂੰਨ ਨੇ ਕਿਹੜਾ ਘੱਟ ਕੀਤੀ? ਸੋ ਕਾਨੂੰਨ ਨੇ ਆਪਣੀ ਸਜ਼ਾ ਦੇਤੀ, ਉਹਨੂੰ ਫਾਂਸੀ ਲਾਤੀ। ਨਹੀਂ, ਜੋ ਸਮਝਦਾਰ ਦੇਸ਼ ਹਨ, ਇਹ ਉਹਨਾਂ ਨੇ ਕਾਨੂੰਨ ਤੋੜਿਆ ਹੈ। ਇਹ ਸਮਾਂ ਆਉਂਦਾ ਹੈ, ਸਮਾਂ ਜਾਂਦਾ ਹੈ। ਪਰਮੇਸ਼ਰ ਕਹਿੰਦਾ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਸਮਾਂ ਰੂਪ ਹਾਂ, ਮੈਂ ਸੱਚ ਰੂਪ ਹਾਂ। ਹਰ ਜਸ ਸੁਣੈ ਨ ਹਰ ਗੁਣ ਗਾਵੈ, ਬਾਤਨੀ ਅਸਮਾਨ ਗਿਰਾਵੈ। ਗੱਲਾਂ ਨਾਲ ਕੁਛ ਨਹੀਂ ਬਣਨਾ। ਇਹ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਇਹ ਜੋ ਚਾਰ ਚੋਟਾਂ ਹਨ, ਚਾਰ ਦੁੱਖ ਹਨ, ਕਿਸੇ ਦੀ ਜਾਣ ਪਛਾਣ ਕਰਨੀ, ਜਾਣਨਾ, ਧਨ ਨੂੰ ਜਾਣਨਾ। ਸੋ ਚਾਰ ਖਤਰੇ ਹਨ ਸਾਨੂੰ, ਕਿਤੇ ਸਾਨੂੰ ਸਵਰਗ ਨਾ ਮਿਲੇ, ਕਿਤੇ ਸਾਡਾ ਜਾਨ ਦਾ ਖਤਰਾ ਹੈ, ਕਿਤੇ ਸਾਡਾ ਮਾਲ ਰੁਪਈਆ ਧਨਾਂ ਦਾ ਕੋਈ ਕਬਜ਼ਾ ਹੀ ਨਾ ਕਰਕੇ ਬਹਿ ਜੇ। ਸੋ ਕਿਤੇ ਸਾਡਾ ਮਾਣ, ਸਾਨੂੰ ਬੇਇੱਜ਼ਤ ਕਰਦੇ ਹਨ, ਇੱਜ਼ਤ ਲੁੱਟਦੇ ਹਨ, ਇਹ ਵੀ ਸਾਨੂੰ ਖਤਰਾ ਹੈ। ਚਾਰ ਦੁੱਖ ਹਨ।
ਸੋ ਇਹ ਸਮੱਸਿਆ ਸਾਰੇ ਦੇਸਾਂ ਦੀ ਬਰਾਬਰ ਹੀ ਹੈ। ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ। ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਆਪਣੇ ਆਪ ਦਾ ਸਾਨੂੰ ਅੰਤਰਜਾਮੀ ਬਣਾਇਆ ਹੈ ਨਾ। ਸੋ ਇੱਕ ਹੱਥ ਕਰ, ਇੱਕ ਹੱਥ ਭਰ, ਜੋ ਬੀਜਣਾ ਹੈ ਉਹ ਹੀ ਵੱਢਣਾ ਪਏਗਾ। ਸਭ ਤੋਂ ਆਪਣੇ ਆਪ ਨੂੰ ਮੈਂ ਆਪ ਜਾਣਦਾ ਹਾਂ। ਸੋ ਵੇਖ ਵੇਖ ਕੇ ਕਦਮ ਚੱਲਣਾ, ਜੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਆਪਣੀ ਗਲਤੀ ਹੈ। ਜ਼ਿੰਦਗੀ ਰਵਾਏਗੀ, ਹਰੇਕ ਮੋੜ ਤੇ ਦੁੱਖ ਹੈ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਅਸੀਂ ਰੋਗੀ ਹਾਂ। ਸੋ ਤੰਦਰੁਸਤੀ ਦੀ ਤਾਂ ਹੀ ਕਦਰ ਹੁੰਦੀ ਹੈ ਜੇ ਰੋਗ ਨਾ ਹੋਏ। ਜਦੋਂ ਰੋਗ ਲੱਗਦਾ ਹੈ ਨਾ, ਫਿਰ ਤੰਦਰੁਸਤੀ ਦੀ ਕਦਰ ਦਾ ਪਤਾ ਲੱਗਦਾ ਹੈ। ਫਿਰ ਜਦੋਂ ਸਿਰ ਤੇ ਜਦੋਂ ਬਾਣ ਵਾਜੇ ਤਬ ਰੋਸ ਜਾਗੇ, ਉਦੋਂ ਪਤਾ ਲੱਗਦਾ ਹੈ ਜਦੋਂ ਬਿਪਤਾ ਆਉਂਦੀ ਹੈ, ਕੌਣ ਤੇਰਾ ਸਾਥੀ ਹੈ। ਸੋ ਅੰਦਰ ਹੀ ਹੈ ਪਰਮੇਸ਼ਰ। ਅਸੀਂ ਸਾਰੀਆਂ ਜ਼ੀਰੋ ਹਾਂ, ਸਾਰੀਆਂ ਇਸਤਰੀਆਂ ਹਾਂ। ਉਹ ਸਾਡਾ ਮਾਲਕ ਹੈ, ਉਹ ਸਾਡਾ ਪਤੀ ਹੈ, ਪਰਮੇਸ਼ਰ ਹੈ, ਪਿਤਾ ਹੈ, ਮਾਤਾ ਹੈ, ਸਭ ਕੁਛ ਹੈ, ਜੋ 84 ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ। ਸੋ ਇਹ ਕਾਨੂੰਨ ਸਜ਼ਾ ਦਿੰਦਾ ਹੈ। ਜੇ ਅਸੀਂ ਵੀ ਸਜ਼ਾ ਦੇਤੀ, ਕਾਨੂੰਨ ਨੇ ਵੀ ਦੇਤੀ, ਫਿਰ ਕੀ ਫਰਕ ਰਿਹਾ? ਸਿਆਣੇ ਦੇਸਾਂ ਨੇ ਕਾਨੂੰਨ ਤੋੜਿਆ ਫਾਂਸੀ ਵਾਲਾ, ਠੀਕ ਹੈ, ਉਹਨੂੰ ਕਾਲੇ ਪਾਣੀ ਭੇਜ ਦਿਓ, ਸਾਰੀ ਉਮਰ ਉਮਰ ਕੈਦ ਕਰ ਦਿਓ। ਸੋ ਇਹ ਸਮੇਂ ਨੂੰ ਸੰਭਾਲਣਾ ਪਏਗਾ। ਆਨਲਾਈਨ ਹੈ, ਇੱਕ ਹੱਥ ਕਰਨਾ, ਇੱਕ ਹੱਥ ਬੀਜਣਾ। ਜੇ ਜੌਂ ਬੀਜਾਂਗੇ, ਜੌਂ ਵੱਢਾਂਗੇ, ਜੇ ਕਣਕ ਬੀਜਾਂਗੇ, ਕਣਕ ਵੱਢਾਂਗੇ ਜੀ। ਪਰਮੇਸ਼ਰ ਬੀਜ ਰੂਪ ਹੈ। ਪੱਤਾ, ਟਾਹਣੀ, ਫੁੱਲ, ਫਲ, ਤਣਾ, ਸਭ ਕੁਛ ਆਪ ਹੀ ਹੈ। ਇਹ ਵਿਰਲੇ ਨੂੰ ਸਮਝ ਆਉਂਦੀ ਹੈ। ਜੋ ਸਮਝ ਲਏਗਾ, ਉਹ ਜੀਵਨ ਬਾਜ਼ੀ ਜਿੱਤ ਜੇਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਨੇ। ਗੁਰੂ ਔਰ ਸੰਗਤ ਬਖਸ਼ਣਹਾਰ ਹੈ। ਬਖਸ਼ ਲੈਣਾ ਜੀ, ਬਖਸ਼ ਲੈਣਾ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਗੁਰੂ ਤੋਂ ਅੰਮ੍ਰਿਤ ਮਿਲੇਗਾ, ਸਾਰੀ ਸਿੱਖਿਆ ਗੁਰੂ ਕੋਲ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।